ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube Kingra dairy farm ਤੇ। ਅੱਜ ਆਪਾਂ ਵੀਰ ਕੋਲ ਆਇਆ ਝੋਟੀ, ਅਫਸਰ ਝੋਟੀ ਵਿਕਾਊ ਆ। 3 ਕੁ ਸਾਲ ਦੀ ਬਾਈ ਉਮਰ ਦੱਸਦਾ ਇਹਦੀ, ਤੇ ਸੀਮਨ ਵੀ ਬਹੁਤ ਵਧੀਆ ਦੀ ਆ। ਬਾਈ ਤੋਂ ਪੁੱਛ ਕੇ ਦੱਸਾਂਗੇ। ਬਾਕੀ ਇੱਕ ਵਾਰ ਤੁਹਾਨੂੰ ਇਹਦਾ ਥਣ ਲੇਵਾ ਤੇ ਹੋਰ ਦਿਖਾਉਣਾ। ਸਿੰਗ ਸੁੰਗ ਦੇਖੋ, ਬਹੁਤ ਸੋਹਣਾ, ਲੰਮੇ ਕੰਨ ਦੀ ਆ, ਪਤਲੇ ਪਿੰਡੇ ਦੀ ਆ।
ਇਹ ਵਿਚਾਰੀ ਦੇ ਬਾਹਲੀਆਂ।
ਝੋਟੀ ਇੱਕ ਨੰਬਰ 1 ਆ ਜੀ। ਇਹਦੀ ਮਾਂ ਵੀ ਕੋਲ ਹੀ ਬੈਠੀ ਆ। ਬਾਈ ਤੋਂ ਸਾਰੀ ਡਿਟੇਲ ਲੈ ਕੇ ਦੱਸਾਂਗੇ। ਪਹਿਲਾਂ ਬਾਈ ਤੋਂ ਐਡਰੈਸ ਪੁੱਛਾਂਗੇ ਸਾਰਾ। ਥੋੜ੍ਹਾ ਨੇੜੇ ਆ।
ਲਓ ਜੀ।
ਪਹਿਲਾਂ ਆਪਣਾ ਨਾਮ ਤੇ ਪੂਰਾ ਐਡਰੈਸ ਦੱਸ ਦਿਓ।
ਨਾਮ ਮੰਦਰ ਸਿੰਘ।
ਹਾਂਜੀ।
ਪਿੰਡ ਭਾਈ ਰੂਪਾ।
ਹਾਂਜੀ।
ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
Mobile ਨੰਬਰ?
9378342658।
ਤੇ ਇੱਥੇ ਆਪਣੇ ਘਰ ਕੋਲੇ ਆਉਣ ਨੂੰ ਕਿਹੜਾ ਕੋਈ?
ਮਾਤਾ ਰਾਣੀ ਮੰਦਿਰ।
ਮਾਤਾ ਰਾਣੀ ਮੰਦਿਰ ਮਸ਼ਹੂਰ ਹੈ ਇੱਥੇ, ਹਨਾ?
ਹਾਂਜੀ।
ਅਗਵਾੜ ਮੰਡੀ ਦਾ।
ਅਗਵਾੜ ਮੰਡੀ ਦਾ।
ਹਾਂ, ਬਾਕੀ ਬਾਈ ਦਾ ਮੋਬਾਈਲ ਨੰਬਰ ਲਾਵਾਂਗੇ ਥੱਲੇ, ਉਹ ਤੇ ਲੋਕੇਸ਼ਨ ਦਾ ਪਤਾ ਕਰ ਲਓ ਤੇ ਝੋਟੀ ਬਾਰੇ ਦੁਬਾਰਾ ਆਪਦੀ ਛਾਣਬੀਣ ਕਰਕੇ ਕੋਲੇ ਆ ਕੇ ਦੇਖ ਕੇ ਫੇਰ ਖਰੀਦੋ। ਤੇ ਇਹ ਝੋਟੀ, ਇਹਦੀ ਮਾਂ ਕਿਹੜੀ ਆ? ਹੈਗੀ ਇੱਥੇ ਕੋਲੇ?
ਆ ਵੇਖ, ਇੱਧਰ ਬੈਠੀ ਆ ਵੇਖ ਨਾਲ ਹੀ।
ਬਾਈ ਮੱਝ ਵੀ ਦਿਖਾਉਣੇ ਆ, ਇਸ ਮੱਝ ਦੀ ਆ। ਇਹਨੇ ਕਿੰਨਾ ਦੁੱਧ ਦਿੱਤਾ ਜੀ ਮੱਝ ਨੇ ਤੁਹਾਡੇ ਕੋਲ?
16 ਲੀਟਰ ਜੀ।
16 ਲੀਟਰ।
ਹਾਂਜੀ।
ਦੇਖੋ ਯਾਰ, ਮੱਝ ਦਾ ਥਣ ਲੇਵਾ ਦੇਖ ਲਓ, ਪਤਲੇ ਪਿੰਡੇ ਦੀ, ਪਤਲੀ ਪੀਸ ਪੂਛ ਦੀ ਆ। ਤੇ ਇਹ ਕਿਹੜੇ ਸੀਮਨ ਦੀ ਆ ਕੱਟੀ?
ਇਹ ਸਿਕੰਦਰ ਦੀ ਜੀ।
ਸਿਕੰਦਰ ਦੀ ਬਾਈ ਕਹਿੰਦਾ ਕੱਟੀ ਆ।
ਹਾਂਜੀ।
ਤੇ ਆਹ ਹੁਣ ਇਹ ਕੱਟਾ ਪਿਛਲੇ ਸੂਏ ਦੀ ਆ। ਤੇ ਇਹ ਆਪਣਾ ਤਾਰਾਂ ਤੂਰਾਂ ਦਿੱਤੀਆਂ ਨੇ?
ਤਾਰਾਂ ਮਾੜੀ ਮੋਟੀ ਦਿੱਤੀ ਆ ਜੀ।
ਤੇ ਤੁਸੀਂ ਵੇਚਦੇ ਕਾਹਤੋਂ ਆ?
ਮੈਂ ਪੱਕੀ ਸਾਰੀ ਦਾ ਕੰਮ ਕਰਦਾ, ਮੈਥੋਂ ਲਿਆ ਨਹੀਂ ਗਈ ਤੇ ਮਾਤਾ ਦੀ ਡੈਥ ਹੋ ਗਈ, ਹੁਣ ਮੈਥੋਂ ਬਾਹਲੀ ਸਾਂਭਦੀ ਨਹੀਂ।
ਅੱਛਾ ਅੱਛਾ, ਤਾਂ ਕਰਕੇ ਵੇਚਦੇ ਹੋ।
ਹਾਂਜੀ।
ਤੋਰ ਕੇ ਦਿਖਾਓ।
ਤੋਰ ਦਿੰਦੇ ਆ। ਤੇ ਆ ਗਿਆ ਤੋਰਨ ਵਾਲਾ ਤਾਂ। ਆ ਜਾ, ਆ ਜਾ। ਵੇਖੀ ਪੁੱਤ ਮਾੜਾ ਜਾ।
ਦੇਖੋ ਜੀ ਝੋਟੀ ਥੋੜੀ ਜਿਹੀ ਕੈਮਰੇ ਤੋਂ ਡਰਦੀ ਆ, ਕੋਈ ਗੱਲ ਨਹੀਂ।
ਆ ਜਾ। ਉਹ ਬਸ।
ਬਾਕੀ ਥਣ ਲੇਵਾ ਬਹੁਤ ਸੋਹਣਾ ਲੱਗਿਆ ਵਾ। ਪਿਓਰ ਮੋਹਰਾ ਜਦੋਂ ਪੁੱਛਿਆ ਵੀ ਸਿਕੰਦਰ ਦੀ ਆ, ਤੇ ਪੂਛ ਵੀ ਕਾਲੀ ਆ ਬਿਲਕੁਲ।
ਇੱਧਰ ਆ।
ਇੱਕ ਵੀ ਚਿੱਟਾ ਵਾਲ ਨਹੀਂ ਦਿਖਾਈ ਦਿੰਦਾ। ਬਾਕੀ ਕੱਦ ਕਾਠ ਬਹੁਤ ਸੋਹਣਾ ਝੋਟੀ ਦਾ। ਵੀ ਤੁਹਾਨੂੰ ਦੱਸਤਾ ਵੀਰ ਨੇ ਵੀ ਪੱਕੀ ਸਾਰ ਦਾ ਕੰਮ ਕਰਦਾ ਕਰਕੇ ਪਹਿਲਾਂ ਮਾਤਾ ਹੀ ਸਾਂਭਦੇ ਜ਼ਿਆਦਾ, ਉਹ ਐਕਸਪਾਇਰ ਹੋ ਗਏ। ਵੀਰ ਦਾ ਨੰਬਰ ਥੱਲੇ ਲਾਵਾਂਗੇ। ਇਹਦਾ ਜਾਇਜ਼ ਜਿਹਾ ਰੇਟ ਦੱਸਿਓ।
52,000 ਰੁਪਏ।
52,000?
ਹਾਂ।
ਇਹ ਚੋਂ ਮਾਣ ਤਾਨ ਹੋ ਜੂ, ਮਾੜਾ ਨੇੜੇ ਆ ਜਾਓ।
ਬਸ ਮਾੜਾ ਮੋਟਾ ਕਰਦੇ, ਇਹ ਤੋਂ ਵੱਧ ਨਹੀਂ।
ਅੱਛਾ ਜੀ।
ਹਾਂ।
ਬਾਕੀ ਵੀ ਚੀਜ਼ ਤਾਂ ਦੇਖਣਾ ਹੀ ਦੋ ਘੜੀਆਂ। ਤੇ ਭਾਈ ਕਹਿੰਦਾ ਮਾਣ ਤਾਨ 50 ਦੀ ਦੇ ਦੋਗੇ?
ਕਰਦੇ ਆਂ, 50 ਪੂਰੀ ਕਰਨਾ।
ਹਾਂਜੀ, ਵੀਰ ਕਹਿੰਦਾ 50 ਦੀ ਦੇਣੀ ਐ, ਇਦੋਂ ਘੱਟ ਨਹੀਂ।
ਇੱਕ ਵਾਰੀ ਐਡਰੈਸ ਦੁਬਾਰਾ ਦੱਸ ਦਿਓ।
ਮੰਦਰ ਸਿੰਘ, ਪਿੰਡ ਭਾਈ ਰੂਪਾ, ਡਾਕਖਾਨਾ ਸੀ, ਜ਼ਿਲ੍ਹਾ ਬਠਿੰਡਾ ਤੇ ਮਾਤਾ ਰਾਣੀ ਮੰਦਿਰ ਕੋਲੇ ਘਰ ਹੈ।
Mobile number?
9478342658।
ਹਾਂ, ਇਹ ਵੀਰ ਦਾ ਮੋਬਾਈਲ ਨੰਬਰ ਆ, ਸਕਰੀਨ ਦੇ ਹੇਠਾਂ ਲਾਵਾਂਗੇ। ਦਿੱਤੇ ਹੋਏ ਕਨੈਕਟ ਨੰਬਰ ਤੇ ਸਾਰੀ ਜਾਣਕਾਰੀ ਲੈ ਕੇ, ਲੋਕੇਸ਼ਨ ਦਾ ਪਤਾ ਕਰਕੇ ਤੁਸੀਂ ਇਹ ਮੱਝ ਖਰੀਦ ਸਕਦੇ। ਝੋਟੀ ਜਾਣੇ ਮੇਰੇ ਹਿਸਾਬ ਨਾਲ ਖਰੀਦਣ ਵਾਲੀ ਹੈ ਜੀ। ਤੇ ਪਹਿਲੀ ਗੱਲ ਤਾਂ ਚੰਗੀ ਨਸਲ ਦੀ ਝੋਟੀ ਮਿਲ ਜਾਣਾ, ਬਾਈ ਤੋਂ ਸਮਝਦੀ ਨਹੀਂ, ਤਾਂ ਕਰਕੇ ਵੇਚਦਾ। ਉਹ ਮੱਝ ਵੀ ਹੁਣ ਮਹੀਨਾ ਕਰੇਗਾ ਸੂਣ ਚ, ਕਹਿੰਦਾ ਮੱਝ ਹੀ ਰੱਖਣੀ ਹੈ ਇਕੱਲੀ। ਠੀਕ ਹੈ ਜੀ, ਓਕੇ ਬਾਏ, ਸਤਿ ਸ਼੍ਰੀ ਅਕਾਲ।